ਇੱਕ ਲੜਕੀ ਜੋ ਸਿੱਕਮ ਸੂਬੇ ਦੀ ਰਹਿਣ ਵਾਲੀ ਹੈ, ਜੋ Punjab ਦੇ ਅੰਮ੍ਰਿਤਸਰ ਦੇ ਵਿੱਚ ਆਉਂਦੀ ਹੈ ਰਿਟਰੀਟ ਸੈਰੇਮਨੀ ਵੇਖਣ ਲਈ, ਉਹ ਵੀ ਆਪਣੇ ਇੱਕ ਦੋਸਤ ਦੇ ਨਾਲ। ਲੇਕਿਨ ਅਜਿਹਾ ਉਸ ਦੇ ਨਾਲ ਆਟੋ ਦੇ ਵਿੱਚ ਕੀ ਹੁੰਦਾ ਹੈ ਕਿ ਆਟੋ ਦੇ ਵਿੱਚੋਂ ਉਹ ਬਾਹਰ ਡਿੱਗ ਜਾਂਦੀ ਹੈ, ਫਿਰ ਉਸ ਨੂੰ ਗੰਭੀਰ ਸੱਟਾਂ ਵੀ ਲੱਗਦੀਆਂ ਨੇ, ਪਰ ਇਸ ਦੌਰਾਨ ਉਸ ਦੀ ਮੌਤ ਵੀ ਹੋ ਜਾਂਦੀ ਹੈ। ਇਹ ਸੋਚਣ ਵਾਲੀ ਗੱਲ ਹੈ, ਇਹ ਸਵਾਲ ਉੱਠਦਾ ਹੈ ਕਿ ਆਖਿਰ ਸਿੱਕਮ ਤੋਂ ਆਏ ਲੜਕੀ ਦੇ ਨਾਲ ਆਟੋ ਦੇ ਵਿੱਚ ਅਜਿਹਾ ਕੀ ਵਾਪਰ ਗਿਆ ਕਿ ਉਹ ਆਟੋ ਦੇ ਵਿੱਚ ਬਾਹਰ ਡਿੱਗ ਗਈ। ਸਭ ਤੋਂ ਪਹਿਲਾਂ ਤੁਸੀਂ ਵੀ ਇਸ ਲੜਕੀ ਦੀ ਤਸਵੀਰ ਦੇਖ ਲਵੋ, ਉਸ ਤੋਂ ਬਾਅਦ ਦੱਸਦੇ ਹਾਂ ਕਿ ਆਖਿਰ ਕੀ ਹੈ ਪੂਰਾ ਮਾਮਲਾ। ਦੱਸ ਦਈਏ ਕਿ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਇੱਕ ਸਿੱਕਮ ਸੂਬੇ ਦੀ ਰਹਿਣ ਵਾਲੀ ਕੁੜੀ ਆਪਣੇ ਦੋਸਤ ਦੇ ਨਾਲ ਅੰਮ੍ਰਿਤਸਰ ਘੁੰਮਣ ਦੇ ਲਈ ਆਈ ਸੀ ਅਤੇ ਉਹ ਵਾਘਾ ਬਾਰਡਰ ਤੇ ਰਿਟਰੀਟ ਸੈਰੇਮਨੀ ਵੇਖਣ ਦੇ ਲਈ ਪਹੁੰਚੀ। ਰਿਟਰੀਟ ਸੈਰੇਮਨੀ ਵੇਖਣ ਤੋਂ ਬਾਅਦ ਜਦੋਂ ਆਪਣੇ ਦੋਸਤ ਦੇ ਨਾਲ ਆਟੋ ਦੇ ਵਿੱਚ ਬੈਠ ਕੇ ਅੰਮ੍ਰਿਤਸਰ ਜਾਣ ਲੱਗੀ ਤੇ ਰਾਸਤੇ ਦੇ ਵਿੱਚ ਦੋ ਲੁਟੇਰਿਆਂ ਦੇ ਵੱਲੋਂ ਉਸ ਦਾ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਚੱਲਦੇ ਉਹ ਆਟੋ ਦੇ ਵਿੱਚੋਂ ਬਾਹਰ ਸੜਕ ਤੇ ਡਿੱਗ ਪਈ। ਉਸ ਨੂੰ ਕਾਫੀ ਗੰਭੀਰ ਸੱਟਾਂ ਵੀ ਲੱਗ ਗਈਆਂ, ਜਿਸ ਦੇ ਚੱਲਦੇ ਉਸ ਦੀ ਮੌਤ। ਜਦੋਂ ਇਸ ਘਟਨਾ ਦੀ ਸੂਚਨਾ ਪੁਲਿਸ ਦੇ ਕੋਲ ਪਹੁੰਚੀ ਤਾਂ ਪੁਲਿਸ ਦੇ ਵੱਲੋਂ ਉਸ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਪੁਲਿਸ ਚੌਂਕੀ ਕਾਨਗੜ੍ਹ ਦੇ ਅਧਿਕਾਰੀ ਏਐਸਆਈ ਰਾਜਵੀਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਤੇ ਰੰਗਾ।
मेरा नाम ज्ञान बहादुर सुब्बा है। ज्ञान बहादुर सुब्बा है। मैं मैं सिक्किम का रहने वाला हूँ।
कहाँ से आए हो आप? जी, क्या हुआ था?
वही एक्सीडेंट के चक्कर में मैं, बहन के एक्सीडेंट के चक्कर में मैं यहाँ आ गया हूँ।
क्या नाम है बहन का?
बहन का नाम है गंगा माया सुब्बा। गंगा माया ये आ, दो दिन पहले एक्सीडेंट हुआ था।
तो कब इधर आए थे?
शाम को मुझे फ़ोन किया था, एक्सीडेंट हो गया करके। मैं इसलिए अब एकदम वहाँ से फ़्लाइट पकड़ के मैं कल शाम को यहाँ पहुँच गया।
क्या करने आई थी आपकी बहन?
अब बस घूमने आई थी सर वो यहाँ पे अब।
उसके साथ कोई आया थी?
हाँ, एक लड़का था, उसके साथ घूमने आई थी वो।
तो अब
तो
आपको क्या बताया गया पुलिस वालों को?
पुलिस वाला वही बताया गया कि अभी जो मैंने बताया कि हादसा हो गया, एक्सीडेंट हो गया। वो वाघा बॉर्डर देख के आ रहे थे, तो वही दो बाइक बाइक में ऐसे, हाँ अपने समझ रहे हैं, वो हो गया।
अब पुलिस से क्या आपकी मांग है?
मेरा मांग वही है सर, अभी जो जो भी हुआ, जैसे मेरा बहन की बॉडी को सही सलामत वहाँ पे अभी पहुँचा दी जाए बागडोगरा एयरपोर्ट तक, मेरा वही मांग है सर।
पुलिस प्रशासन आपसे कोऑपरेट कर रहे हैं?
एकदम कोऑपरेट कर रहे हैं।
जी सर आइए। हाँ जी सर।
ਸਰ, ਕੀ ਮਾਮਲਾ ਹੈਗਾ ਜਿਹੜਾ?
ਤਿੰਨ ਤਰੀਕ ਨੂੰ ਇਹ ਲੜਕੀ ਆਪਣੇ ਦੋਸਤ ਦੇ ਨਾਲ ਗਏ ਸੀ ਵਾਘਾ ਬਾਰਡਰ ਵੇਖਣ। ਜਦੋਂ ਵਾਪਸ ਆ ਰਹੇ ਸੀ ਆਟੋ ਤੇ, ਤੇ ਢੋਡੀ ਮਿੰਟ ਮੋੜ ਤੇ ਉਹਨਾਂ ਦੋ ਮੁੰਡੇ ਆਏ ਅਣਪਛਾਤੇ ਤੇ ਉਹਨਾਂ ਨੇ ਉਹਦਾ ਬੈਗ ਖੋਇਆ ਲੜਕੀ ਦਾ। ਉਸੇ 'ਚੋਂ ਡਿੱਗੀ ਚੱਲਦੇ ਆਟੋ ਤੋਂ, ਪਰ ਸਿਰ ਤੇ ਸੱਟ ਲੱਗ ਗਈ।
ਤੇ ਬਾਅਦ 'ਚ ਆਪਣਾ ਹਸਪੀਟਲ ਲੈ ਗਏ ਆ ਉਹ, ਤੇ ਦੌਰਾਨੇ ਇਲਾਜ ਡੈਥ ਹੋ ਗਈ ਦੀ।
ਕਿੱਥੋਂ ਦੀ ਆਈ ਸੀ ਕੁੜੀ ਸਰ?
ਇਹ ਸਿੱਕਮ ਦੀ ਸੀ ਕੁੜੀ, ਸਿੱਕਮ ਦੀ।
ਕੜੇ ਤੇ ਕਿੰਨੇ ਲੋਕ ਸੀ ਜਿਨ੍ਹਾਂ ਨੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਿਹਦੇ ਨਾਲ ਡੈਥ ਹੋ ਗਈ?
ਉਹਦੇ ਨਾਲ ਜਿਨ੍ਹਾਂ ਨੇ ਜੀ ਆਪਣਾ ਜਿਹੜੀ ਸਟੇਟਮੈਂਟ ਲਈ ਹੈ ਉਹਦੇ ਫਰੈਂਡ ਅਤੁਲ ਦੀ, ਉਹਦੇ ਮੁਤਾਬਕ ਦੋ ਜਣੇ ਸੀ।
ਅਤੁਲ ਉੱਥੇ ਮੌਜੂਦਾ ਉਹਦੇ ਨਾਲ ਹੀ ਸੀ?
ਹਾਂਜੀ ਹਾਂਜੀ, ਨਾਲ ਹੀ ਦੋਵੇਂ ਇਕੱਠੇ ਆਏ ਸੀ।
ਉਹਦੇ ਬਿਆਨਾਂ ਤੇ ਪਰਚਾ ਕੀਤਾ ਗਿਆ?
ਹਾਂਜੀ ਹਾਂਜੀ।
ਸਰ, ਪਰਚੇ 'ਚ ਕੀ ਕੀ ਧਾਰਾ ਲੱਗੀ ਹੈ?
ਤਿੰਨ ਸੌ ਚਾਰ, ਤਿੰਨ ਸੌ ਉਨਾਸੀ ਬੀ ਪਾਰਟ ਟੂ ਆਈ ਪੀ ਸੀ।
ਤੇ ਹੁਣ ਅਗਲੀ ਕਾਰਵਾਈ ਕਿਹੜੀ ਹੋ ਰਹੀ ਹੈ?
ਇਹ ਪੋਸਟਮਾਰਟਮ ਅੱਜ ਕੱਲ੍ਹ ਲੱਗੇ ਨਹੀਂ ਕਰਾਉਣਾ।
ਠੀਕ, ਇਹਦੇ ਤੋਂ ਬਾਅਦ ਕਿਹੜੀ ਅੱਗੋਂ ਕੀ ਹੋਏਗਾ ਅੱਗੇ ਬੋਡੀ?
ਵੱਡੀ ਉਹਦੇ ਪੇਰੈਂਟਸ ਆ ਰਹੇ, ਉਹਨਾਂ ਨੂੰ ਹੈਂਡਓਵਰ ਕਰ ਦਾਂਗੇ ਬਾਅਦ 'ਚ।
ਤਾਂ ਸਰ, ਅਣਪਛਾਤੇ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਜੀ ਹੁਣ ਤੱਕ?
ਹਾਂਜੀ ਹਾਂਜੀ, ਦੋ ਜਣੇ ਜੀ।
ਕਿੰਨੇ ਜਾਣਿਆਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ?